ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਚਿੱਟੇ ਛੋਲੇ। ਤੇ ਇੱਥੇ ਆਪਾਂ ਚਿੱਟੇ ਛੋਲੇ 300 ਗ੍ਰਾਮ ਛੋਲੇ ਲੈ ਲਏ ਸੀ ਤੇ ਆਪਾਂ ਛੋਲਿਆਂ ਨੂੰ ਰਾਤ ਭਿਉਂ ਦਿੱਤਾ ਸੀ। ਤੇ ਇਹ ਛੋਲਿਆਂ ਨੂੰ ਆਪਾਂ ਹੁਣ ਧੋ ਲਵਾਂਗੇ। ਛੋਲਿਆਂ ਨੂੰ ਆਪਾਂ ਧੋ ਲਿਆ ਸੀ ਤੇ ਛੋਲੇ ਬਣਾਵਾਂਗੇ ਆਪਾਂ ਸਿੰਪਲ ਤਰੀਕੇ ਨਾਲ। ਛੋਲਿਆਂ ਨੂੰ ਆਪਾਂ ਕੁੱਕਰ ਵਿੱਚ ਪਾ ਦੇਵਾਂਗੇ। ਅੱਧਾ ਕੁ ਚਮਚਾ ਆਪਾਂ ਨਮਕ ਪਾ ਦਾਂਗੇ। ਇੱਥੇ ਪਾ ਦਾਂਗੇ ਤੇਜ ਪੱਤਰ, ਇਹਨਾਂ ਟੇਸਟ ਬਹੁਤ ਵਧੀਆ ਫਲੇਵਰ ਆਉਂਦਾ ਹੈ। ਤੇ ਇੱਕ ਮੋਟੀ ਇਲਾਚੀ ਪਾ ਦਾਂਗੇ। ਇਲਾਚੀ ਨੂੰ ਆਪਾਂ ਇਹਦਾ ਮੂੰਹ ਖੋਲ ਦਿੱਤਾ ਸੀ। ਦੋ ਲੌਂਗ ਪਾਵਾਂਗੇ। ਇੱਥੇ ਲਈ ਸੀ ਮੈਂ ਦਾਲਚੀਨੀ, ਦਾਲਚੀਨੀ ਪਾ ਦਾਂਗੇ। ਤੇ ਹੁਣ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾ, ਪਾਣੀ ਆਪਾਂ ਜਿਹੜਾ ਛੋਲਿਆਂ ਤਾਂ ਓਨਾ ਤੱਕ ਹੀ ਪਾਵਾਂਗੇ, ਜਿਹੜੇ ਛੋਲੇ ਉੱਪਰ ਥੋੜਾ ਜਿਹਾ ਹੋ ਜਾਣ, ਦੋ ਕੁ ਗਲਾਸ ਪਾਣੀ ਪਾਵਾਂਗੇ। ਤੇ ਪਾਣੀ ਪਾ ਕੇ ਹੁਣ ਆਪਾਂ ਕੁੱਕਰ ਨਾਲ ਢੱਕਣ ਲਾ ਦੇਵਾਂਗੇ। ਕੁੱਕਰ ਨੂੰ ਆਪਾਂ ਗੈਸ ਉੱਪਰ ਰੱਖ ਦਿੱਤਾ ਸੀ ਤੇ ਆਪਾਂ 4-5 ਵਿਸਲਾਂ ਦਵਾ ਦੇਵਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਕੁੱਕਰ ਨੂੰ ਖੋਲ ਦੇਵਾਂਗੇ। ਛੋਲਿਆਂ ਵਿੱਚ ਆਪਾਂ ਪਿਆਜ਼ ਪਾਵਾਂਗੇ। ਇੱਥੇ 4 ਪਿਆਜ਼ ਲਏ ਸੀ ਆਪਾਂ, 10 ਤੋਂ 11 ਆਪਾਂ ਲਸਣ ਲਿਆ ਸੀ ਤੇ 1.5 ਕੁ ਇੰਚੀ ਆਪਾਂ ਅਦਰਕ ਪਾਵਾਂਗੇ, 2 ਟਮਾਟਰ, 3 ਤੋਂ 4 ਹਰੀਆਂ ਮਿਰਚਾਂ। ਤੇ ਪਿਆਜ਼ਾਂ ਨੂੰ ਆਪਾਂ ਗ੍ਰਾਈਂਡ ਕਰਕੇ ਪਾਵਾਂਗੇ ਮਿਕਸੀ ਵਿੱਚ। ਪਿਆਜ਼ਾਂ ਨੂੰ ਦੇ ਨਾਲ ਆਪਾਂ ਲਸਣ ਵੀ ਵਿੱਚ ਹੀ ਇਹਨਾਂ ਦੇ ਗ੍ਰਾਈਂਡ ਕਰ ਲਾਂਗੇ, ਲਸਣ ਤੇ ਅਦਰਕ। 4-5 ਵਿਸਲਾਂ ਆ ਗਈਆਂ ਸੀ, ਸਟੀਮ ਨਿਕਲ ਗਈ ਕੁੱਕਰ 'ਚੋਂ ਤੇ ਆਪਾਂ ਹੁਣ ਕੁੱਕਰ ਨੂੰ ਖੋਲ ਦੇਵਾਂਗੇ। ਜਿਹੜੇ ਆਪਣੇ ਆ ਆਪਾਂ ਮਸਾਲੇ ਸੁੱਕੇ ਪਾਏ ਸੀ, ਇਹਨਾਂ ਨੂੰ ਆਪਾਂ ਬਾਹਰ ਕੱਢ ਦੇਵਾਂਗੇ। ਇਹਨਾਂ ਦਾ ਫਲੇਵਰ ਆ ਗਿਆ ਛੋਲਿਆਂ 'ਚ। ਤੇ ਚਣੇ ਪੂਰੇ ਤਰੀਕੇ ਨਾਲ ਗਲ ਗਏ ਆ। ਟਮਾਟਰਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲਵਾਂਗੇ।
ਟਮਾਟਰਾਂ ਦੇ ਨਾਲ ਇੱਥੇ ਹਰੀਆਂ ਮਿਰਚਾਂ ਪਾ ਦਾਂਗੇ। ਨਾਲ ਹੀ ਆਪਾਂ 2 ਕੁ ਚਮਚੇ ਚਣੇ ਲਏ ਸੀ, ਛੋਲੇ, ਤੇ ਇਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲਾਂਗੇ। ਇਹਨਾਂ ਦੇ ਨਾਲ ਤਰੀ ਸੰਘਣੀ ਹੁੰਦੀ ਹੈ। ਗੈਸ ਉੱਪਰ ਆਪਾਂ ਕੜਾਈ ਰੱਖ ਲਈ ਸੀ। ਕੜਾਈ ਦੇ ਵਿੱਚ ਆਪਾਂ ਮਸਟਰਡ ਆਇਲ ਪਾ ਦੇਵਾਂਗੇ। ਆਇਲ ਗਰਮ ਕਰ ਲਵਾਂਗੇ ਆਪਾਂ। ਆਇਲ ਗਰਮ ਹੋ ਗਿਆ, ਜੀਰੇ ਨੂੰ ਪਾ ਦੇਵਾਂਗੇ। ਜੀਰਾ ਤੜਕ ਗਿਆ, ਪਿਆਜ਼ ਪਾ ਦਾਂਗੇ ਹੁਣ ਆਪਾਂ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਥੋੜੀ ਜਿਹੀ ਆਪਾਂ ਹਿੰਗ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨਾਂਗੇ, ਇਹ ਬਿਲਕੁਲ ਆਪਾਂ ਕੱਚੇ ਨਹੀਂ ਰੱਖਾਂਗੇ। ਤਰੀ ਵਾਲੀ ਸਬਜ਼ੀ ਤੇ ਜਿਹੜੇ ਪਿਆਜ਼ ਆ, ਉਹ ਚੰਗੀ ਤਰ੍ਹਾਂ ਭੁੰਨ ਭੁੰਨ ਕੇ ਫੇਰ ਹੀ ਇਹ ਤਰੀ ਸਬਜ਼ੀ ਸੰਘਣੀ ਬਣਦੀ ਹੈ। ਕੱਚੇ ਪਿਆਜ਼ਾਂ ਦੀ ਸਮੈਲ ਆਉਂਦੀ ਜੇ ਆਪਾਂ ਨਾ ਭੁੰਨੀਏ ਤੇ। 5-7 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ਾਂ ਨੂੰ ਆਪਾਂ 5-7 ਮਿੰਟ ਵਾਸਤੇ ਭੁੰਨ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ। ਇਹਨਾਂ ਨੂੰ ਵੀ ਆਪਾਂ ਟਮਾਟਰਾਂ ਨੂੰ ਸੌਫਟ ਕਰ ਲਵਾਂਗੇ। ਟਮਾਟਰਾਂ ਨੂੰ ਵੀ ਅਸੀਂ ਭੁੰਨ ਲਿਆ ਸੀ ਤੇ ਹੁਣ ਇਹਦੇ ਵਿੱਚ ਅੱਧਾ ਚਮਚਾ ਨਮਕ ਪਾਵਾਂਗੇ। ਨਮਕ ਆਪਾਂ ਪਹਿਲੇ ਵੀ ਪਾਇਆ ਸੀ। ਅੱਧੇ ਚਮਚੇ ਤੋਂ ਵੀ ਘੱਟ ਆਪਾਂ ਲਾਲ ਮਿਰਚ ਪਾਵਾਂਗੇ। ਹਲਦੀ ਪਾਊਡਰ ਪਾ ਦਾਂਗੇ, ਇਹ ਵੀ ਅੱਧੇ ਤੋਂ ਘੱਟ। ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਹੁਣ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਮਸਾਲੇ ਦੇ ਵਿੱਚ ਆਪਾਂ ਧਨੀਆ ਪਾਊਡਰ ਪਾ ਦੇਵਾਂਗੇ 1 ਚਮਚਾ। ਥੋੜੀ ਜਿਹੀ ਆਪਾਂ ਕਸਤੂਰੀ ਮੇਥੀ ਪਾ ਦਾਂਗੇ। ਮਿਕਸ ਕਰ ਦੇਵਾਂਗੇ। 2 ਕੁ ਚਮਚੇ ਮੈਂ ਪਾਣੀ ਪਾ ਦੇਵਾਂਗੀ। ਪਾਣੀ ਪਾ ਕੇ ਹੁਣ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ।
ਮਸਾਲਾ ਡਰਾਈ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਚਣਿਆਂ ਨੂੰ ਪਾ ਦੇਵਾਂਗੇ। ਚਣੇ ਪਾ ਕੇ ਆਪਾਂ ਹੁਣ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਚਣਿਆਂ ਦੇ ਵਿੱਚ ਜੇ ਤੁਹਾਨੂੰ ਪਾਣੀ ਇੱਥੇ ਘੱਟ ਲੱਗੇ, ਤੁਸੀਂ ਪਾਣੀ ਨੂੰ ਗਰਮ ਕਰਕੇ ਪਾ ਸਕਦੇ ਜੇ। ਤੁਸੀਂ ਥੋੜਾ ਸੂਪ ਵਾਲੀ ਬਣਾਉਣੀ ਹੋਵੇ ਸਬਜ਼ੀ, ਤੇ ਇੱਥੇ ਤੁਸੀਂ ਗਰਮ ਕਰਕੇ ਪਾਣੀ ਨੂੰ ਪਾ ਸਕਦੇ ਜੇ। ਤੇ ਸਬਜ਼ੀ ਨੂੰ ਹੁਣ ਆਪਾਂ 5-7 ਮਿੰਟ ਵਾਸਤੇ ਢੱਕ ਕੇ ਪਕਾਵਾਂਗੇ। ਚਣਿਆਂ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਚਣਿਆਂ ਨੂੰ 5-7 ਮਿੰਟ ਹੋ ਗਏ ਸੀ ਤੇ ਚਣੇ ਸਾਡੇ ਬਣ ਕੇ ਰੈਡੀ ਆ। ਤੇ ਚਣੇ ਤੁਸੀਂ ਦੇਖ ਸਕਦੇ, ਕਲਰ ਕਿੰਨਾ ਵਧੀਆ ਚਣਿਆਂ ਦਾ ਆਇਆ। ਬਹੁਤ ਵਧੀਆ ਚਣੇ ਬਣ ਕੇ ਤਿਆਰ ਹੋ ਗਏ ਆ। ਤੇ ਇਹਦੇ ਵਿੱਚ ਪਾ ਦੇਵਾਂਗੇ ਮੈਂ ਥੋੜਾ ਜਿਹਾ ਗਰਮ ਮਸਾਲਾ, ਨਾਲ ਹੀ ਆਪਾਂ ਧਨੀਆ ਪਾ ਦਾਂਗੇ। ਧਨੀਆ ਪਾ ਕੇ ਮਿਕਸ ਕਰ ਦੇਵਾਂਗੇ। ਜੇ ਤੁਹਾਨੂੰ ਮੇਰੇ ਚਣਿਆਂ ਦਾ ਤਰੀਕਾ ਬਣਾਉਣ ਦਾ ਵਧੀਆ ਲੱਗਾ ਤਾਂ ਲਾਈਕ ਜ਼ਰੂਰ ਕਰਿਆ ਕਰੋ ਜੀ। ਚਣਿਆਂ ਨੂੰ ਆਪਾਂ ਡੂੰਘੇ 'ਚ ਪਾ ਲਵਾਂਗੇ। ਚਣਿਆਂ ਦੀ ਤੁਹਾਨੂੰ ਰੈਸਪੀ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਵੀ। ਚਣੇ ਲਾਜਵਾਬ ਚਣਿਆਂ ਦੀ ਸਬਜ਼ੀ ਬਣ ਕੇ ਰੈਡੀ ਹੈ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।